ਦੇਖੋ, ਸਾਡੀਆਂ ਯੂਨੀਵਰਸਿਟੀਆਂ ਵੱਲੋਂ ਬਹੁਤ ਮਿਹਨਤ ਕੀਤੀ ਜਾਂਦੀ ਹੈ। ਕੋਈ ਵੀ ਜਿਹੜੀ ਉਹ ਚਾਹੇ ਅਸੀਂ ਵੈਰਾਈਟੀ ਲੈਂਦੇ ਹਾਂ, ਚਾਹੇ ਅਸੀਂ ਮਸ਼ੀਨਰੀ ਤਿਆਰ ਕਰਦੇ ਹਾਂ, ਯੂਨੀਵਰਸਿਟੀ ਹਮੇਸ਼ਾ ਕਿਸਾਨ ਦੇ ਹਿੱਤ ਨੂੰ ਦੇਖ ਕੇ ਜਿਹੜੀ ਆ ਉਹ ਕੰਮ ਕਰਦੀ ਆ। ਤਾਂ ਜੇ ਅਸੀਂ ਆਪਦੇ ਖਰਚੇ ਘਟਾਉਣੇ ਆ ਤਾਂ ਫਿਰ ਸਾਨੂੰ ਇਸ ਪਾਸੇ ਤੁਰਨਾ ਪਊਗਾ, ਨਹੀਂ ਤਾਂ ਖਰਚਿਆਂ ਨਾਲ ਹੀ ਅਸੀਂ ਸਾਡੀ ਵੱਧ ਝਾੜ ਦਾ ਕੋਈ ਫਾਇਦਾ ਨਹੀਂ ਜੇ ਉਦੋਂ ਵੱਧ ਸਾਡੇ ਖਰਚੇ ਹੋ ਜਾਣੇ। ਸੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇਹੀ ਚਾਹੀਦਾ ਵੀ ਜਿਹੜੀਆਂ ਜਿਹੜੀਆਂ ਸਾਨੂੰ ਸਿਫਾਰਸ਼ਾਂ ਆਉਂਦੀਆਂ, ਜੇ ਵੱਧ ਰੇਹ ਪਾਉਣ ਨਾਲ ਸਾਡਾ ਨੁਕਸਾਨ ਹੁੰਦਾ ਤਾਂ ਅਸੀਂ ਉਨੀ ਕਿਉਂ ਨਾ ਰੇਹ ਪਾਈਏ ਜਿੰਨੀ ਸਾਨੂੰ ਕਿਹਾ ਜਾਂਦਾ। ਅਸੀਂ ਆਪਦੀ ਜ਼ਮੀਨ ਨੂੰ ਚੈੱਕ ਕਰੀਏ, ਜਿਹੜੇ ਤੱਤਾਂ ਦੀ ਘਾਟ ਹੈ ਅਸੀਂ ਉਹੀ ਤੱਤ ਪਾਈਏ। ਹੁਣ ਤਾਂ ਹਰ ਇੱਕ ਜ਼ਿਲ੍ਹੇ ਲੈਵਲ ਦੇ ਉੱਤੇ ਵੀ ਜਿਹੜਾ ਕਿਸਾਨਾਂ ਵਾਸਤੇ ਕੇਂਦਰ ਖੋਲ੍ਹਿਆ ਜਿੱਥੇ ਆਪਦੀ ਉਹ ਮਿੱਟੀ ਪਰਖ ਕਰਾ ਸਕਦੇ ਆ। ਸੋ ਇਸ ਵਾਸਤੇ ਸਾਨੂੰ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ ਸਾਡੀ ਯੂਨੀਵਰਸਿਟੀ ਦੇ ਕੇਂਦਰਾਂ ਦਾ ਜਾਂ ਯੂਨੀਵਰਸਿਟੀ ਦਾ। ਇਹਦੇ ਨਾਲ ਹੀ ਅਸੀਂ
ਜਿਸ ਤਰ੍ਹਾਂ ਸਰ ਨੇ ਕੰਬਾਈਨ ਬਾਰੇ ਗੱਲ ਕੀਤੀ ਕਿ ਸਰਕਾਰ ਉਹਦੇ 'ਚ ਕਿੰਨਾ
ਹਾਂ, ਸਰਕਾਰ ਦੇ ਧਿਆਨ 'ਚ ਲਿਆਉਂਦੇ ਹਾਂ, ਕਿਉਂਕਿ ਜਦੋਂ ਖੋਜ ਹੁੰਦੀ ਹੈ ਫਿਰ ਉਹਦਾ ਜਿਹੜਾ ਪਤਾ ਲੱਗਦਾ ਆਪਾਂ ਨੂੰ। ਹੁਣ ਇਹਨਾਂ ਨੇ ਪਹਿਲਾਂ ਆਪ ਉੱਥੇ ਕਰਕੇ ਦੇਖੀ ਹੈ ਖੋਜ। ਹੁਣ ਜਦੋਂ ਖੋਜ ਬਾਹਰ ਆਊਗੀ ਲੋਕਾਂ ਦੇ ਵਿੱਚ ਤਾਂ ਸਰਕਾਰ ਜਿੰਨੀ ਵੀ ਉਹਦੀ ਡਿਮਾਂਡ ਹੋਊਗੀ ਤਾਂ ਉਹਦੇ 'ਤੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਸਰਕਾਰ ਉਹਦੇ 'ਚ ਯੋਗਦਾਨ ਪਾਵੇ। ਪਹਿਲਾਂ ਵੀ ਦੇ ਰਹੇ ਹਾਂ, 30-30 ਲੱਖ ਰੁਪਏ ਦੇ ਜਿਹੜੇ ਹੈਗੇ ਆ ਉਹ ਆਪਣੇ ਸੁਸਾਇਟੀਆਂ ਨੂੰ ਦਿੱਤੇ ਆ ਸੰਦ, ਜਿਹਦੇ 'ਚੋਂ 8-8, 10-10 ਲੱਖ ਰੁਪਈਆ ਲਿਆ। ਜੇ ਇਸ ਤਰ੍ਹਾਂ ਕੋਈ ਕੰਬਾਈਨਾਂ ਆਉਂਦੀਆਂ ਤਾਂ ਕੰਬਾਈਨਾਂ 'ਤੇ ਵੀ ਸਬਸਿਡੀ ਦਿੱਤੀ ਜਾ ਸਕਦੀ ਹੈ, ਕਿਉਂਕਿ ਸਰਕਾਰ ਦਾ ਖਰਚਾ ਜਿਹੜਾ ਸਰਕਾਰ ਦਾ ਮਕਸਦ ਤਾਂ ਖਰਚਾ ਘਟਾਉਣਾ ਹੈ ਕਿਸਾਨਾਂ ਦਾ।
ਪਰਾਲੀ ਦਾ ਵੀ ਸਮੱਸਿਆ ਹੱਲ ਹੋਊਗੀ?
ਪਰਾਲੀ ਅਸਲ ਦੇ ਵਿੱਚ ਜਿੰਨਾ ਚਿਰ ਅਸੀਂ ਪਰਾਲੀ ਨੂੰ ਆਪਦੀਆਂ ਜ਼ਮੀਨਾਂ 'ਚ ਨਹੀਂ ਨਾ ਗਾਲਦੇ, ਓਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੋਣਾ। ਅਸੀਂ ਜੇ ਲਗਾਤਾਰ ਪਰਾਲੀ ਨੂੰ ਗਾਲਦੇ ਰਹਾਂਗੇ ਤਾਂ ਜਿਹੜੇ ਅਸੀਂ ਤਿੰਨ ਗੱਟੇ ਸਿਫਾਰਸ਼ ਕਰਦੀ ਯੂਨੀਵਰਸਿਟੀ, ਆਉਣ ਵਾਲੇ ਸਮੇਂ 'ਚ ਉੱਥੇ ਦੋ ਗੱਟਿਆਂ ਤੇ ਇੱਕ ਗੱਟੇ ਤੇ ਵੀ ਆ ਜਾਊ।
ਜਿੱਥੇ ਅਸੀਂ ਡਾਈ ਦਾ ਡੇਢ ਡੇਢ ਗੱਟਾ ਪਾਉਂਦੇ ਹਾਂ ਤੇ ਉਹ ਪਰਾਲੀ ਸਾਡੀਆਂ ਜ਼ਮੀਨਾਂ 'ਚ ਗਲਣ ਲੱਗ ਗਈ, ਅਸੀਂ 30-30 ਕਿੱਲੋ ਤੇ ਡਾਈ ਤੇ ਵੀ ਆ ਜਾਵਾਂਗੇ। ਪਰ ਸਾਨੂੰ ਜ਼ਮੀਨ ਨੂੰ ਕੁਝ ਦੇਣਾ ਤਾਂ ਪਊਗਾ ਨਾ, ਤੇ ਉਹ ਦਿੱਤਾ ਇਸੇ ਵਾਸਤੇ ਜਾਣਾ, ਇਸੇ ਤਰੀਕੇ ਦਿੱਤਾ ਜਾਣਾ। ਉਹ ਜਿਹੜੀਆਂ ਅਸੀਂ ਖੋਜਾਂ ਕਰਦੇ, ਯੂਨੀਵਰਸਿਟੀ ਕਰਦੀ ਹੈ, ਉਹਨੂੰ ਅਸੀਂ ਕਿਸਾਨ ਅਪਣਾਈਏ।
ਫਸਲੀ ਵਿਭਿੰਨਤਾ ਵਾਸਤੇ ਵੀ ਕੋਈ ਸਰਕਾਰ ਵੱਲੋਂ ਕੀਤੇ ਜਾ ਰਹੇ ਆ ਕੋਈ ਨਵੀਆਂ ਫਸਲਾਂ ਤੇ ਐਮਐਸਪੀ ਬਾਰੇ?
ਕਾਹਦੇ?
ਐਮਐਸਪੀ ਬਾਰੇ ਜੋ ਸਰਕਾਰ ਲਗਾਤਾਰ
ਸਰਕਾਰ ਲੱਗੀ ਹੋਈ ਹੈ ਜੀ ਇਹਨਾਂ ਦੇ ਉੱਤੇ, ਜੋ ਵੀ ਹੋ ਸਕਦਾ ਹੈ ਨਵੀਆਂ ਫਸਲਾਂ ਬਾਰੇ ਵੀ ਜਾਂ ਪੁਰਾਣੀਆਂ। ਅਸਲ ਦੇ ਵਿੱਚ ਤਾਂ ਦੋਵਾਂ ਫਸਲਾਂ ਤੋਂ ਲੋਕ ਨਿਕਲਣਾ ਹੀ ਨਹੀਂ ਚਾਹੁੰਦੇ। ਜਦੋਂ ਮੰਡੀਕਰਨ ਹੋਊਗਾ ਫਿਰ ਸਾਰਾ ਕੁਝ ਹੋਊਗਾ, ਪਰ ਹਾਂ, ਪਰ ਨਹੀਂ ਬਹੁਤਾ ਉਹ ਨਹੀਂ ਫਰਕ ਪਿਆ।
ਦਾਲ ਤੇ ਜਿਵੇਂ ਤੁਸੀਂ ਪਹਿਲਾਂ
ਹੁਣ ਮੱਕੀ ਵਾਲੇ ਪਾਸੇ ਵੀ ਹੈ ਜਿਹੜਾ ਨਵੇਂ ਬੀਜ ਦਿੱਤੇ ਜਾ ਰਹੇ ਲੋਕਾਂ ਨੂੰ, ਉਹ ਮੱਕੀ ਜਿਹੜੀ ਹੈ ਤੁਸੀਂ ਦਾ ਆਟਾ ਜਿਹੜਾ ਬਹੁਤ ਸਵਾਦ ਹੈ, ਕਣਕ ਦੇ ਆਟੇ ਵਾਂਗੂ ਹੈ। ਤਾਂ ਇਸ ਕਰਕੇ ਉਹਦੇ ਤੇ ਹੁਣ ਕਿਸਾਨਾਂ ਨੂੰ ਸਬਸਿਡੀ ਵੀ ਦਿੱਤੀ ਜਾਊ, ਨਵਾਂ ਬੀਜ ਦਿੱਤਾ ਜਾਊਗਾ, ਉਹ ਬੀਜਣਗੇ ਤਾਂ ਫਿਰ ਉਹਨੂੰ ਰੇਟ ਵੀ ਦਿੱਤਾ ਜਾਊ।
ਸਰ, ਕਾਟਨ ਦਾ ਏਰੀਆ ਤੇ ਗੰਨੇ ਦਾ ਏਰੀਆ ਤਾਂ ਆਪਣੇ ਫਰੀਦਕੋਟ 'ਚ ਬਹੁਤ ਘਟ ਗਿਆ ਜੀ, ਹੁਣ ਲੋਕ ਬੀਜਣੋਂ ਹਟ ਗਏ।
ਦੇਖੋ, ਸਰਕਾਰ ਦੇ ਵੱਲੋਂ ਲਗਾਤਾਰ ਜਦੋਂ ਦੀ ਸਰਕਾਰ ਬਣੀ ਆ, ਅਸੀਂ ਸਰਕਾਰੀ ਮਿੱਲਾਂ ਦੇ ਵਿੱਚ ਈਥਨੋਲ ਪਲਾਂਟ ਵੀ ਲਾ ਰਹੇ ਹਾਂ। ਸੋ ਜਿਹੜੀਆਂ ਬੰਦ ਪਈਆਂ ਮਿੱਲਾਂ, ਮੈਂ ਇੱਕ ਐਗਰੀਕਲਚਰ ਕਮੇਟੀ ਦਾ ਮੈਂਬਰ ਹਾਂ, ਤਾਂ ਅਸੀਂ ਸਰਕਾਰ ਨੂੰ ਜਿਹੜੀਆਂ ਸਿਫਾਰਸ਼ਾਂ ਕੀਤੀਆਂ ਤਾਂ ਉਹਦੇ 'ਚ ਇਹ ਜਿਹੜਾ ਹੈਗਾ ਜਿਹੜੀਆਂ ਬੰਦ ਪਈਆਂ ਮਿੱਲਾਂ ਉਹ ਚਾਲੂ ਕਰਨੀਆਂ, ਜਾਂ ਜਿਹੜੀਆਂ ਮਿੱਲਾਂ ਪੱਟੀਆਂ ਉਹਨਾਂ ਮਿੱਲਾਂ ਨੂੰ ਵੀ ਜਿਹੜਾ ਦੁਬਾਰਾ ਚਾਲੂ ਕਰਨ ਵਾਸਤੇ ਸਰਕਾਰ ਨੂੰ ਸਿਫਾਰਸ਼ਾਂ ਭੇਜੀਆਂ। ਕਿਸਾਨ ਐਜ ਏ ਕਿਸਾਨ ਹੋਣ ਦੇ ਨਾਤੇ ਇਹ ਵੀ ਤੇ ਐਮਐਲਏ ਹੋਣ ਨਾਤੇ ਵੀ, ਕਿਉਂਕਿ ਸਾਡਾ ਫਰਜ਼ ਬਣਦਾ ਸਰਕਾਰ ਨੂੰ ਦੱਸੀਏ ਕਿ ਜਿਹੜਾ ਕਣਕ ਤੇ ਝੋਨੇ ਦਾ ਬਦਲ ਹੈ ਉਹ ਗੰਨਾ ਬਣ ਸਕਦਾ। ਜਿੰਨਾ ਚਿਰ ਸਾਡੀ ਆਮਦਨ ਝੋਨੇ ਨਾਲੋਂ ਵੱਧ ਨਹੀਂ ਆਉਂਦੀ, ਕਣਕ ਨਾਲੋਂ ਵੱਧ ਨਹੀਂ ਆਉਂਦੀ, ਕਿਉਂਕਿ ਇਹ ਫਸਲਾਂ ਅਸੀਂ ਤਾਂ ਵੱਧ ਬੀਜ ਰਹੇ ਹਾਂ, ਦੂਜੀਆਂ ਫਸਲਾਂ ਨਾਲੋਂ ਇਹਨਾਂ ਦਾ ਰੇਟ ਇੱਕ ਤਾਂ ਪੱਕਾ ਤੇ ਦੂਜਾ ਇਹਦੀ ਆਮਦਨ ਜ਼ਿਆਦਾ ਹੈ। ਜੇ ਦੂਜੀਆਂ ਫਸਲਾਂ 'ਚੋਂ ਸਾਨੂੰ ਆਮਦਨ ਵੱਧ ਆਉਣ ਲੱਗ ਜੂਗੀ ਤਾਂ ਅਸੀਂ ਉਹਨਾਂ ਫਸਲਾਂ ਵੱਲ ਚਲੇ ਜਾਵਾਂਗੇ।
ਫਰੀਦਕੋਟ ਦੇ ਲੋਕਾਂ ਦੀ ਨਿਗਾਹ ਸ਼ੂਗਰ ਮਿਲ ਤੇ ਹੈ, ਕਿ ਉਹਦੇ ਬਾਰੇ ਵੀ ਕੁਝ ਹੈ?
ਹਾਂਜੀ, ਲੱਗੇ ਹੋਏ ਨੇ। ਉਹ ਸਿਫਾਰਸ਼ ਕੀਤੀ ਇਸ ਵਾਰੀ ਵੀ, ਜਿਹੜੀ ਸਾਡੀ ਕਮੇਟੀ ਦੀ ਰਿਪੋਰਟ ਹੈ ਉਹ 'ਚ ਪੰਜਾਬ ਸਰਕਾਰ ਨੂੰ ਸਿਫਾਰਸ਼ ਕੀਤੀ ਹੈ ਵੀ ਇਹਨੂੰ ਚਾਲੂ ਕੀਤਾ ਜਾਵੇ।
ਸਰ, ਪਿਛਲੀ ਵਾਰੀ ਸਿੱਧੀ ਝੋਨੇ ਦੀ ਬਿਜਾਈ ਦਾ ਰਕਬਾ ਵੀ ਫਰੀਦਕੋਟ 'ਚ ਘਟਿਆ ਜੀ।
ਦੇਖੋ, ਇੰਟਰਸਟ ਹੌਲੀ ਹੌਲੀ ਲੋਕਾਂ ਦਾ ਵਧੂਗਾ। ਕਈ ਵਾਰੀ ਕੀ ਹੁੰਦਾ ਵੀ 100 ਕੰਮ ਚੰਗਾ ਕਰਦੇ ਆ ਤਾਂ ਉਹਦੇ ਵੱਲ ਲੋਕਾਂ ਦਾ ਧਿਆਨ ਘੱਟ ਹੁੰਦਾ। ਜੇ ਇੱਕ ਮਾੜਾ ਹੋ ਜੇ ਕਿਤੇ, ਕੋਈ ਸਾਰੇ ਪੰਜਾਬ ਦੇ ਅੰਦਰ ਕੋਈ 5-10 ਕਿੱਲੇ ਕਣਕ ਖਰਾਬ ਹੋਈ ਹੈ, ਤਾਂ ਉਹਦਾ ਜਿਹੜਾ ਢੰਡੋਰਾ ਜ਼ਿਆਦਾ ਪਿੱਟਿਆ ਗਿਆ, ਕਿਸਾਨ ਨੂੰ ਡਰਾਇਆ ਜ਼ਿਆਦਾ ਜਾਂਦਾ। ਪਰ ਬਹੁਤ ਜਿਹੜਾ ਹੈਗਾ ਲੱਖਾਂ ਏਕੜ ਜ਼ਮੀਨ ਹੈ ਜਿਹੜੀ ਹੁਣ ਪਰਾਲੀ ਸਮੇਤ ਆ ਜਿਹੜੀਆਂ ਕਣਕਾਂ ਬੀਜੀਆਂ ਗਈਆਂ। ਸੋ ਇਹਦੇ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹੁਣ ਤੋਂ ਹੀ ਸਰਕਾਰ, ਵੀਸੀ ਸਾਹਿਬ ਨਾਲ ਹੁਣ ਵੀ ਅੰਦਰ ਗੱਲ ਹੋ ਰਹੀ ਸੀ ਕਿ ਸਰਕਾਰ ਹੁਣੇ ਐਲਾਨ ਕਰੂਗੀ ਜਿਹੜੇ ਜਿਹੜੇ ਅਸੀਂ ਜਿਹਦੇ ਤੇ ਸਬਸਿਡੀ ਦੇਣੀ ਆ ਜਾਂ ਝੋਨੇ ਦੇ ਬੀਜਾਂ ਬਾਰੇ ਜੋ ਵੀ ਕੋਈ ਕਈ ਵਾਰੀ ਕਨਫਿਊਜ਼ਨ ਹੈਗੀ ਆ, ਉਹ ਕਨਫਿਊਜ਼ਨ ਦੂਰ ਕਰਾਂਗੇ ਛੇਤੀ, ਤਾਂ ਕਿ ਕਿਸਾਨ ਜਿਹੜਾ ਉਹਦੇ ਤੇ ਉਲਝੇ ਨਾ।
ਠੀਕ।